ਸਤਿ ਸ੍ਰੀ ਅਕਾਲ ਜੀ, Pendu Australia ਦੀ ਟੀਮ ਪਹੁੰਚ ਚੁੱਕੀ ਹੈ ਇਸ ਟਾਈਮ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ, ਤੇ ਪੰਜਾਬ ਦੇ ਵਿੱਚ ਵੀ ਕਿੱਥੇ? ਤਖਤ ਦਮਦਮਾ ਸਾਹਿਬ ਦੀ ਧਰਤੀ ਦੇ ਉੱਤੇ। ਇਸ ਟਾਈਮ ਅਸੀਂ ਤਖਤ ਦੀ ਧਰਤੀ ਦੇ ਉੱਤੋਂ, ਯਾਨੀ ਕਿ ਤਲਵੰਡੀ ਸਾਬੋ ਦਮਦਮਾ ਸਾਹਿਬ ਤੋਂ ਬੋਲ ਰਹੇ ਹਾਂ। ਤੁਹਾਨੂੰ ਧਾਰਮਿਕ ਥਾਂ ਵੀ ਦਿਖਾਵਾਂਗੇ, ਪਰ ਉਸ ਤੋਂ ਪਹਿਲਾਂ ਵੀ ਜਿਹੜਾ ਅਚਾਨਕ ਸਾਨੂੰ ਜਿਹੜਾ ਇੱਕ ਸਬੱਬ ਬਣਿਆ ਇੱਕ ਉਦਮੀ ਜਿਹੜਾ ਨੌਜਵਾਨ kisan ਨਾਲ ਮਿਲਣ ਦਾ। ਤਾਂ ਸਾਹਮਣੇ ਦੇਖੋ ਜੀ, ਅਕਾਲ ਯੂਨੀਵਰਸਿਟੀ ਹੈ। ਇਹ ਅਕਾਲ ਯੂਨੀਵਰਸਿਟੀ ਦੀ ਬਿਲਡਿੰਗ ਆ, ਜਿਹੜੀ ਕਿ ਹੁਣੇ ਥੋੜੀ ਦੇਰ ਪਹਿਲਾਂ ਇੱਕ ਪ੍ਰਾਈਵੇਟ ਯੂਨੀਵਰਸਿਟੀ ਇੱਥੇ ਹੋਂਦ ਦੇ ਵਿੱਚ ਆਈ ਆ। ਤੇ ਜੇ ਆਪਾਂ ਐਂ ਗੇੜਾ ਖਾ ਕੇ ਘੁੰਮੀਏ ਤਾਂ ਇਧਰਲੇ ਪਾਸੇ ਇੱਕ ਹੋਰ ਵੱਡੀ ਬਿਲਡਿੰਗ ਤੁਹਾਨੂੰ ਦਿਖਾਈ ਦੇ ਰਹੀ ਆ ਉੱਪਰ ਦੀ, ਤਾਂ ਇਹ ਪੰਜਾਬੀ ਯੂਨੀਵਰਸਿਟੀ ਦਾ ਓਰੀਜਨਲ ਕੈਂਪਸ ਆ ਜੀ। ਸਾਹਮਣੀ ਬਿਲਡਿੰਗ ਆ ਜਿਹੜੀ ਉਹ ਦਿਖਾਈ ਦੇ ਰਹੀ ਆ। ਸੋ ਕਹਿਣ ਦਾ ਮੇਰਾ ਭਾਵ ਆ ਵੀ ਇਸ ਟਾਈਮ ਅਸੀਂ ਬਿਲਕੁਲ ਉਹਨਾਂ ਏਰੀਆ ਦੇ ਵਿੱਚ ਖੜੇ ਆ ਜਿਨ੍ਹਾਂ ਏਰੀਆ ਦੇ ਵਿੱਚ ਚਾਰ ਚੁਫੇਰੇ ਜਿਹੜੀ ਵਿੱਦਿਆ ਦਾ ਜਿਹੜਾ ਪ੍ਰਸਾਰ ਹੋ ਰਿਹਾ। ਪਰ ਹੁਣ ਵਿੱਦਿਆ ਦੇ ਪ੍ਰਸਾਰ ਦੇ ਨਾਲ ਨਾਲ ਜੇ ਵਿੱਦਿਆ ਲੈ ਕੇ ਬੱਚੇ ਪੜ੍ਹ ਕੇ ਵੀ ਬੇਰੁਜ਼ਗਾਰ ਫਿਰਦੇ ਆ ਤਾਂ ਫੇਰ ਕੀ ਕੀਤਾ ਜਾਵੇ? ਹੁਣ ਇਹੀ ਨੌਬਤ ਜਿਹੜੀ ਇੱਥੇ ਆਈ ਹੋਈ ਆ, ਜਿਹੜੀ ਬੱਚਿਆਂ ਦੇ ਵਿੱਚ ਪੜ੍ਹ ਲਿਖ ਕੇ ਬੇਰੁਜ਼ਗਾਰੀ ਸੀ ਹੈ, ਤੇ ਉਹਦੇ ਵਿੱਚ ਬਹੁਤ ਸਾਰੇ ਬੱਚਿਆਂ ਨੇ ਉੱਦਮ ਕੀਤਾ, ਕਿਸੇ ਨਾ ਕਿਸੇ ਰੂਪ ਦੇ ਵਿੱਚ ਉੱਦਮ ਕੀਤਾ, ਤਾਂ ਉਹਦੇ ਚੋਂ ਕਾਮਯਾਬ ਵੀ ਹੋਏ, ਫੇਲੀਅਰ ਵੀ ਉਹਨਾਂ ਨੂੰ ਦੇਖਣਾ ਪਿਆ। ਪਰ ਅੱਜ ਇੱਕ ਆਪਾਂ ਨੌਜਵਾਨ ਜਿਹਨੇ ਕਿ ਹੁਣੇ ਥੋੜੀ ਦੇਰ ਪਹਿਲਾਂ, ਮੈਨੂੰ ਲੱਗਦਾ ਸਾਲ ਕੁ ਪਹਿਲਾਂ ਹੀ ਇੱਕ ਇਹ ਫਿਸ਼ ਫਾਰਮ, ਜਿਹਨੂੰ ਮੱਛੀ ਫਾਰਮ ਕਹਿੰਦੇ ਆ, ਉਹ ਖੋਲ੍ਹਿਆ, ਤੇ ਉਹਦੇ ਬਾਰੇ ਚ ਜਿਹੜੀ ਆਪਾਂ ਉਹਨਾਂ ਤੋਂ ਜਾਣਾਂਗੇ, ਕਿਉਂਕਿ ਉਹ ਫਾਰਮ ਦੇ ਉੱਤੇ ਹੀ ਹੈ ਇਸ ਟਾਈਮ, ਆਪਾਂ ਉਹਨਾਂ ਨਾਲ ਮਿਲ ਕੇ ਉਹਨਾਂ ਤੋਂ ਜਾਣਾਂਗੇ ਵੀ ਉਹ ਕੀ ਉਹਨਾਂ ਦਾ ਸਾਰਾ ਪ੍ਰੋਜੈਕਟ ਆ, ਕੀ ਕਰਨਾ ਚਾਹੁੰਦੇ ਆ। ਪਰ ਫਿਲਹਾਲ ਮੈਂ ਦੱਸ ਦਿਆਂ ਵੀ ਇਹ ਜਿਹੜੇ ਤੁਹਾਨੂੰ ਪਿੱਛੇ ਦਿਖ ਰਹੇ ਆ, ਇਹ ਫੁਹਾਰੇ ਚੱਲ ਰਹੇ ਆ, ਤੇ ਇਹ ਦੋਨੇ ਪਾਸੇ ਮੱਛੀ ਫਾਰਮ ਤੇ ਉਧਰ ਮੁਰਗੇ ਜਿਹੜੇ ਮੈਨੂੰ ਲੱਗਦਾ ਸ਼ੌਂਕ ਲਈ ਰੱਖੇ ਹੋਏ ਆ, ਦੱਸਣਗੇ ਤਾਂ ਉਹ ਆਪਾਂ ਪੁੱਛਦੇ ਉਹਨਾਂ ਤੋਂ। ਤੇ ਮੁਰਗੇ ਫਿਰਦੇ ਆ ਜੀ, ਤੇ ਇੱਧਰ ਮਾਲੀ ਬੈਠੇ ਆ, ਨਾਲ ਨਾਲ ਸਬਜ਼ੀਆਂ ਲਾ ਰੱਖੀਆਂ। ਇਹ ਘਰ ਵਾਸਤੇ ਸਬਜ਼ੀ ਲਾਉਣੇ ਆ?
ਮਾਲੀ ਮੈਂ ਕਿੱਥੇ?
ਚੱਲ ਆ ਮੁੰਡੇ, ਇਹ ਸਬਜ਼ੀ ਘਰ ਵਾਸਤੇ ਲਾਉਣੇ ਆ? ਕਹਿੰਦਾ ਮਾਲੀ ਨਹੀਂ ਹੈ ਜੀ, ਮੈਂ ਕਹਿੰਦਾ ਮੈਂ ਤਾਂ ਵੈਸੇ ਹਾਂ। ਚਲੋ ਚਲੋ, ਇਹ ਪਾਣੀ ਦੇ ਰਿਹਾ ਤਾਂ ਫਿਰ ਮੈਨੂੰ ਤਾਂ ਉਹ ਜਿਹੜਾ ਬੂਟੇ ਨੂੰ ਸਾਂਭੇ ਉਹ ਮਾਲੀ ਹੁੰਦਾ ਨਾ। ਸੋ ਚਲੋ ਕੋਈ ਗੱਲ ਨਹੀਂ, ਕਈ ਵਾਰੀ ਇਦਾਂ ਕੋਈ ਬੰਦਾ ਆਪਦੇ ਪ੍ਰੋਫੈਸ਼ਨ ਨੂੰ ਮਾਣ ਨਾਲ ਕਹਿ ਸਕਦਾ ਤੇ ਕਿਸੇ ਬੰਦੇ ਨੂੰ ਐ ਲੱਗਦਾ ਵੀ ਇਹ ਪ੍ਰੋਫੈਸ਼ਨ ਚੰਗਾ ਨਹੀਂ। ਆਹੀ ਇੱਕ ਕਮੀ ਆ। ਸਾਡਾ ਇਹ ਰਿਐਲਿਟੀ ਸ਼ੋਅ ਆ, ਇਸ ਦੇ ਵਿੱਚ ਅਸੀਂ ਕੋਈ ਸੁਰਖੀ ਬਿੰਦੀ ਨਹੀਂ ਲਾਉਂਦੇ, ਜੋ ਸੱਚ ਆ। ਹੁਣ ਤੁਸੀਂ ਦੇਖਿਆ ਨੌਜਵਾਨ ਨੂੰ ਲੱਗਿਆ ਕਿ ਮੈਨੂੰ ਇਹ ਗਲਤ ਉਹ ਕਰ ਰਹੇ ਆ, ਪਰ ਇਹ ਕੀ ਹੈ ਨਾ, ਇਹੀ ਇੱਕ ਭਰਮ ਆ ਸਾਡੇ ਮੁਲਕ ਦੇ ਵਿੱਚ ਫੇਲੀਅਰ ਦਾ, ਵੀ ਜਦੋਂ ਅਸੀਂ ਇਹ ਸੋਚਦੇ ਆ ਵੀ ਮੈਂ ਮਾਲੀ ਕਿਉਂ, ਮਾਲੀ ਹੋਣਾ ਬੁਰਾ ਨਹੀਂ ਹੈ। ਕੋਈ ਨਹੀਂ, ਇਹ ਮੁੰਡੇ ਨੂੰ ਵੀ ਆਪਾਂ ਸਮਝਾਵਾਂਗੇ ਵੀ ਮਾਲੀ ਹੋਣਾ ਕੋਈ ਬੁਰੀ ਗੱਲ ਨਹੀਂ ਹੈ। ਸੋ ਆਪਾਂ ਚੱਲਦੇ ਹਾਂ ਅੱਗੇ ਤੇ ਉਹਨਾਂ ਨਾਲ ਜਾ ਕੇ ਗੱਲਬਾਤ ਕਰਦੇ ਹਾਂ। ਉੱਥੇ ਹਰਪਾਲ ਸਿੰਘ ਸਿੱਧੂ ਉਹ ਬੈਠੇ ਆ, ਉਹਨਾਂ ਨਾਲ ਗੱਲ ਕਰ। ਲਓ ਜੀ, ਇਸ ਵਕਤ ਅਸੀਂ ਹਰਪਾਲ ਸਿੰਘ ਸਿੱਧੂ ਉਹਨਾਂ ਦੇ ਫਾਰਮ ਤੇ ਬੈਠੇ ਆ ਤੇ ਨਵਾਂ ਹੀ ਫਾਰਮ ਆ, ਆਪਾਂ ਸਾਰਾ ਕੁਝ ਇਹਨਾਂ ਤੋਂ ਜਾਣਦੇ ਆ। ਪਰ ਮੈਂ ਦੱਸ ਦਿਆਂ ਜੀ, ਇਹ ਜਿਵੇਂ ਦਮਦਮਾ ਸਾਹਿਬ ਦੀ ਧਰਤੀ ਦੇ ਉੱਤੇ ਜਿਹੜੀ ਖਾਸੀਅਤ ਰਹੀ ਆ ਤੇ ਉਹਨਾਂ 'ਚ ਬਾਬਾ ਡੱਲਾ ਜੀ ਦਾ ਨਾਂ ਬੜੇ ਸਤਿਕਾਰ ਨਾਲ ਲਿਆ ਜਾਊਗਾ ਤੇ ਉਹਨਾਂ ਦੇ ਪਰਿਵਾਰ ਤੋਂ ਬਿਲੋਂਗ ਕਰਦੇ ਆ ਜੀ। ਸੋ ਉਹਨਾਂ ਦੇ ਤਕਰੀਬਨ ਖਾਨਦਾਨ ਕਾਫੀ ਇੱਥੇ ਜਿਹੜਾ ਵੱਸਦਾ ਹਲੇ ਵੀ। ਤਾਂ ਮੈਂ ਹਰਪਾਲ ਸਿੰਘ ਨੂੰ ਪਹਿਲਾਂ ਤਾਂ ਜਾਣਨਾ ਚਾਹੂੰਗਾ। ਹਰਪਾਲ ਸਿੰਘ, ਪਹਿਲਾਂ ਤੁਸੀਂ ਪੜ੍ਹਾਈ ਲਿਖਾਈ ਕਰਕੇ ਤੇ ਜੌਬ ਕਰਨ ਦੀ ਥਾਂ ਤੇ ਇਹ ਕੀ?
ਹਾਂ, ਪਹਿਲਾਂ ਤਾਂ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਮੇਰੇ ਵੱਲੋਂ।
ਜੀ।
ਫਿਰ ਜੀ ਮੈਂ ਸੋਚਿਆ ਵੀ ਕਿਸੇ ਕੰਪਨੀ ਦੇ ਅੰਡਰ ਕੰਮ ਕਰਨਾ ਜਾਂ ਕੋਈ ਜੌਬ ਕਰਨ ਨਾਲੋਂ ਵੀ ਕਿਉਂ ਨਾ ਆਪਾਂ ਆਪਦਾ ਹੀ ਕੰਮ ਕੀਤਾ ਜਾਵੇ, ਜਿੱਥੇ ਆਪਾਂ ਖੁਦ ਮੈਨੇਜ ਕਰੀਏ।
ਹੂੰ
ਆਪਾਂ ਇੱਕ ਜ਼ਿਮੀਂਦਾਰ ਦੇ ਬੰਦੇ ਬੇਟੇ ਆ ਜੀ।
ਹੂੰ ਹੂੰ
ਸ਼ੁਰੂ ਤੋਂ ਦੇਖਿਆ ਇਸ ਕਿੱਤੇ ਨਾਲ ਆਪਾਂ ਜਾਣਦੇ ਸੀ ਸਾਰਾ ਕੁਝ, ਫਸਲ ਨਾਲ ਜੁੜਿਆ ਕੋਈ ਕਿੱਤਾ ਕੀਤਾ ਜਾਵੇ, ਮੇਰੇ ਸ਼ੁਰੂ ਤੋਂ ਮਨ 'ਚ ਇਹ ਗੱਲ ਸੀਗੀ ਜੀ।
ਹੂੰ ਸੋ ਤੁਸੀਂ ਦੱਸਿਆ ਵੀ ਤੁਹਾਨੂੰ ਲੱਗਿਆ ਵੀ ਆਪਣਾ ਜਿਹੜਾ ਖੇਤੀਬਾੜੀ ਤੇ ਆਪ ਦਾ ਖੁਦ ਦੇ ਆਪ ਮਾਲਕ ਬਣੀਏ।
ਹਾਂਜੀ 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 ਹਾਂਜੀ, ਕਿਉਂਕਿ ਮੈਨੂੰ ਲੱਗਦਾ ਜਿਹੜਾ ਵੀ ਕੋਈ ਜ਼ਿਮੀਂਦਾਰ ਦਾ ਬੇਟਾ ਜਾਂ ਜ਼ਿਮੀਂਦਾਰ ਕਿੱਤੇ ਨਾਲ ਉਹ ਹਰੇਕ ਚਾਹੁੰਦਾ ਵੀ ਮੈਂ ਖੇਤੀ ਕਰਾਂ, ਪਰ ਆਮਦਨ ਘੱਟ ਹੋਣ ਕਰਕੇ ਜਾਂ ਹੋਰ ਉਹਨਾਂ ਨੂੰ ਮਜਬੂਰੀ ਬਣ ਜਾਂਦੀ ਹੈ ਕੋਈ ਹੋਰ ਕਿੱਤਿਆਂ ਵੱਲ ਜਾਣ ਲਈ।
ਸੋ ਹੂੰ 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 ਹੂੰ
ਜੇ ਇਹਦੇ ਵਿੱਚ ਹੀ ਆਮਦਨ ਦੇ ਚੰਗੇ ਸਾਧਨ ਸਰਕਾਰ ਪੈਦਾ ਕਰੇ ਤਾਂ ਮੈਨੂੰ ਨਹੀਂ ਲੱਗਦਾ ਵੀ ਕੋਈ ਵੀ ਜ਼ਿਮੀਂਦਾਰ ਦਾ ਮੁੰਡਾ ਵੀ ਕਿਸੇ ਹੋਰ ਕਿੱਤੇ ਕਨੀ ਜਾਊਗਾ ਅਤੇ ਉਹ ਆਪਦੀ ਖੇਤੀ ਨੂੰ ਹੀ ਅੱਗੇ ਲੈ ਕੇ ਆਊਗਾ।
ਹੂੰ ਹੂੰ ਤੇ ਹੁਣ ਕਿੱਤੇ ਤਾਂ ਜਿਹੜੇ ਸਹਾਇਕ ਕਿੱਤੇ ਬਹੁਤ ਆ, ਆਪਣਾ ਕਹਿ ਸਕਦੇ ਆ ਮੱਝਾਂ ਤੋਂ ਲੈ ਕੇ ਹੋਰ, ਤੁਸੀਂ ਮੱਛੀ ਕਿਉਂ ਚੁਣਿਆ?
ਹਾਂਜੀ, ਬਸ ਜੀ ਵੈਸੇ ਹੀ ਮੈਨੂੰ ਸੀ ਵੀ ਮੈਂ ਕੁਛ ਅਲੱਗ ਕਰਨਾ, ਇਸ ਲਈ ਮੈਨੂੰ ਲੱਗਿਆ ਵੀ ਮੱਛੀ ਕਿਤੇ ਕੁਛ, ਜਦੋਂ ਮੈਂ ਦੇਖਿਆ ਵੀ ਇਹਦੀ ਜਿਵੇਂ ਟ੍ਰੇਨਿੰਗ ਵਗੈਰਾ 'ਚ ਵੀ ਇਹਦੀ ਇਨਕਮ ਦੂਸਰੇ ਨਾਲੋਂ ਜ਼ਿਆਦਾ ਆ, ਇਹਦੇ ਨਾਲ ਤੁਸੀਂ ਰਿਲੇਟਡ ਕਿੱਤੇ ਕਰ ਸਕਦੇ ਹੋ, ਜਿਵੇਂ ਇਹਦੇ ਨਾਲ ਤੁਸੀਂ ਪਿੱਗ ਫਾਰਮਿੰਗ ਕਰ ਸਕਦੇ ਹੋ, ਤੁਸੀਂ ਇਹਦੇ ਨਾਲ ਕੋਈ ਜੇ ਗੋਬਰ ਵੀ ਇਹਦੇ ਵਿੱਚ ਜਿਵੇਂ ਕੋਈ ਮੱਝਾਂ ਗਾਵਾਂ ਰੱਖ ਸਕਦੇ ਹੋ, ਵੀ ਪਹਿਲਾਂ ਇਹ ਕਰਕੇ ਉਹ ਇਹਦੇ ਨਾਲ ਰਿਲੇਟਡ ਹੈਗੇ ਨੇ ਸਾਰੇ ਕਿੱਤੇ, ਉਹ ਜੇ ਫਿਊਚਰ ਆਪਣਾ ਕੰਮ ਵੱਧਦਾ ਤਾਂ ਮੈਂ ਉਹ ਵੀ ਨਾਲ ਕਰ ਸਕਦਾ ਫਿਰ।
ਹੂੰ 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 ਅੱਛਾ, ਜਾਣੀ ਕਿ ਇੱਕ ਦੂਜੇ ਦੀ ਖੁਰਾਕ ਇੱਕ ਦੂਜੇ ਨੂੰ ਪੈਂਦੀ ਆ।
ਖੁਰਾਕ ਇੱਕ ਦੂਜੇ ਨੂੰ ਪੈ ਜਾਂਦੀ ਹੈ। ਹਾਂਜੀ ਹਾਂਜੀ ਹਾਂਜੀ
ਓਕੇ। ਸੋ ਤੇ ਇੱਥੇ ਜਿਹੜੇ ਮੱਛੀ ਦੇ ਮੈਂ ਦੇਖ ਰਿਹਾ ਇੱਕ ਵੱਡਾ ਬਣਿਆ ਹੋਇਆ, ਫਿਰ ਇੱਕ ਛੋਟਾ ਬਣਿਆ ਹੋਇਆ, ਇਹ ਕੀ ਇਹਦਾ ਕੀ ਸਿਸਟਮ?
ਹਾਂਜੀ। ਐਕਚੁਅਲੀ ਜੀ ਹਜੇ ਮੇਰਾ ਐਕਸਪੀਰੀਅੰਸ ਤਾਂ ਘੱਟ ਆ, ਪਰ ਜਿੰਨਾ ਕੁ ਮੈਨੂੰ ਐਕਸਪੀਰੀਅੰਸਡ ਵਾਲੇ ਬੰਦਿਆਂ ਨੇ ਤਾਂ ਟ੍ਰੇਨਿੰਗ 'ਚ ਪਤਾ ਚੱਲਿਆ ਵੀ ਜਿਹੜੀ ਕੋਈ ਵੀ ਮੱਛੀ ਆ ਉਹ 1.25 ਤੋਂ 1.5 ਸਾਲ ਦੇ ਵਿੱਚ ਜ਼ੀਰੋ ਸਾਈਜ਼ ਤੋਂ 1 ਕਿੱਲੋ ਦੀ ਹੁੰਦੀ ਹੈ ਐਵਰੇਜ।
ਹੂੰ ਹੂੰ ਹੂੰ
ਕੋਈ ਚਲੋ ਡੇਢ ਦੀ ਹੋਊਗੀ, ਕੋਈ ਅੱਧਾ ਕਿੱਲੋ, ਐਵਰੇਜ 1 ਕਿੱਲੋ।
ਹੂੰ ਹੂੰ
ਜੇ ਤੁਸੀਂ 1000 ਮੱਛੀ ਪਾਈ ਆ ਤਾਂ ਤੁਹਾਨੂੰ 1 ਟਨ ਵਜਨ 1.5 ਸਾਲ 'ਚ ਮਿਲੂ।
1.5 ਸਾਲ ਦੇ ਵਿੱਚ ਮੱਛੀ ਕਾਫੀ ਖਾ ਲੈਂਦੀ ਆ, ਜਿਹਦੇ ਨਾਲ ਵੀ ਤੁਹਾਨੂੰ ਇਨਕਮ ਘੱਟ ਜਾਂਦੀ ਆ। ਇਹਦੇ ਵਿੱਚ ਅਸੀਂ ਕੀ ਕਰਦੇ ਆ, ਮੱਛੀ ਨੂੰ ਜ਼ੀਰੋ ਸਾਈਜ਼ ਲਿਆ ਕੇ ਸਟਾਕ ਜ਼ਿਆਦਾ ਕਰ ਲੈਂਦੇ ਆ।
ਅੱਛਾ,
ਵੀ ਜੇ ਇਸ ਦੇ ਵਿੱਚ ਮੰਨ ਕੇ ਚੱਲੋ ਤੁਸੀਂ ਇਹ ਛੋਟੇ ਪਾਉਂਡ 'ਚ ਅੱਧੇ ਕਿੱਲੇ 'ਚ ਅਸੀਂ 1 ਲੱਖ ਜਾਂ 2 ਲੱਖ ਮੱਛੀ ਰੱਖ ਲੈਂਦੇ ਹਾਂ।
ਠੀਕ ਹੈ।
ਉਹਦੇ ਵਿੱਚ ਉਹਦੀ ਸਾਂਭ ਸੰਭਾਲ ਘੱਟ ਹੁੰਦੀ ਹੈ ਜੀ, ਥੋੜ੍ਹੀ ਫੀਡ ਪੈਂਦੀ ਹੈ, ਕਿਉਂਕਿ ਮੱਛੀ 2 ਤੋਂ 3% ਖਾਂਦੀ ਹੈ। ਜੇ weight ਦੇ ਹਿਸਾਬ ਨਾਲ ਦੇਖੀਏ, ਉਹਦਾ weight ਕੁਛ ਵੀ ਨਹੀਂ ਹੁੰਦਾ, ਗਿਣਤੀ ਜ਼ਿਆਦਾ ਹੁੰਦੀ ਹੈ। ਫਿਰ ਅਸੀਂ ਕਮ ਸੇ ਕਮ ਇਹ 'ਚ 6 ਤੋਂ ਲੈ ਕੇ ਸਾਲ ਤੱਕ, 6 ਮਹੀਨਿਆਂ ਤੋਂ ਲੈ ਕੇ ਸਾਲ ਤੱਕ ਮੱਛੀ ਨੂੰ ਇਹਦੇ ਵਿੱਚ ਰੱਖਦੇ ਹਾਂ। ਇਸ ਤੋਂ ਜੋ ਬਾਅਦ ਜਦੋਂ ਅਸੀਂ ਫਰਵਰੀ ਮਾਰਚ 'ਚ ਵੱਡੇ ਪਾਉਂਡ 'ਚ ਸਿੱਟਦੇ ਹਾਂ ਤਾਂ ਸਾਨੂੰ ਬਹੁਤ ਛੇਤੀ ਰਿਜ਼ਲਟ, 6-7 ਮਹੀਨਿਆਂ 'ਚ ਹੀ ਸਾਡੀ ਇਨਕਮ ਆ ਜਾਂਦੀ ਹੈ ਤੇ ਉਹਦੇ ਨਾਲ ਸਾਨੂੰ ਕਵਰ ਅਪ ਕਰ ਲੈਂਦੇ ਹਾਂ ਵੀ ਸਾਡਾ ਖਰਚਾ ਘੱਟ ਤੇ ਇਨਕਮ ਜ਼ਿਆਦਾ ਹੋ ਜਾਂਦੀ ਹੈ।
ਕਵਰ ਅਪ ਕਰ ਲੈਂਦੇ ਹੋ, ਇਨਕਮ ਜ਼ਿਆਦਾ।
ਹਾਂਜੀ।
ਹੁਣ ਇਹ ਟੋਟਲ ਕਿੰਨੇ ਥਾਂ 'ਚ ਹੈ ਇਹ?
ਇਹ ਟੋਟਲ 3 ਏਕੜ ਹੈ ਜੀ।
3 ਏਕੜ।
3।
ਇਹ ਇਸ ਜਗ੍ਹਾ ਤੇ ਜਿੱਥੇ ਤੁਸੀਂ ਇਹ ਬਣਾਇਆ, ਇੱਥੇ ਤਾਂ 3 ਏਕੜ ਊਂ ਹੀ ਕਰੋੜਾਂ ਦੀ ਸੀ, ਚਾਰ ਚੁਫੇਰੇ ਯੂਨੀਵਰਸਿਟੀ ਦਾ, ਚਾਰ ਚੁਫੇਰੇ ਪਿੰਡ ਦੇ ਵਿਚਾਲ ਦਾ ਹੈ, ਫਿਰ ਵੀ ਤੁਸੀਂ ਕਿ ਇੱਥੇ ਬਣਾਇਆ?
ਹਾਂਜੀ। ਬਸ ਵੈਸੇ ਜੀ ਕੋਈ ਸੋਚ ਨਹੀਂ ਸੀ ਵੀ ਹਜੇ ਕੋਈ ਵੇਚਣਾ ਜਾਂ ਹੋਰ। ਇੱਥੇ ਸਮਾਂ ਦੀ ਤੁਸੀਂ ਦੇਖਿਆ ਯੂਨੀਵਰਸਿਟੀ ਜਾਂ ਹੋਰ ਆਸੇ-ਪਾਸੇ ਦੇਖ ਕੇ ਹੋਰ ਵੀ ਜੋ ਵੀ ਲੋਕ ਆਉਂਦੇ ਆ ਵੀ ਤੁਹਾਡੇ ਵਿਊ ਅੱਛੇ ਜਾਂ ਹੋਰ ਦੇਖਣ ਨੂੰ ਲੋਕ ਕਿਤੇ ਘੁੰਮਣ, ਕੋਈ ਸ਼ਿਮਲੇ ਜਾਂਦਾ, ਕੋਈ ਹੋਰ, ਜੇ ਆਪਣੇ ਇੱਥੇ ਹੀ ਕੁਝ ਬਣ ਸਕਦਾ। ਹੁਣ ਮੇਰੀ ਇਨ ਫਿਊਚਰ ਹੈ ਵੀ ਮੈਂ ਬੋਟ ਵਗੈਰਾ ਵੀ ਰੱਖਣੀ ਹੈ ਇੱਥੇ।
ਅੱਛਾ, ਮੈਂ ਇੱਕ ਹਾਂ
ਤਾਂ ਜੇ ਮਨ ਦੀ ਸ਼ਾਂਤੀ ਹੁੰਦੀ ਹੈ ਜੀ, ਕਈ ਵਾਰ ਪੈਸੇ ਨਾਲ ਮਿਲਦੀ ਹੈ ਤੇ ਕਈ ਵਾਰੀ ਤੁਸੀਂ ਜੇ ਕੋਈ ਇਹੋ ਜਿਹੀ ਜਗ੍ਹਾ ਉੱਥੇ ਤੁਹਾਨੂੰ ਮਨ ਦੀ ਸ਼ਾਂਤੀ ਮਿਲਦੀ ਆ, ਉਹ ਵੀ I think better ਆ।
ਮੈਂ ਇਹ ਪੁੱਛਣ ਹੀ ਲੱਗਿਆ ਸੀ ਵੀ ਤੁਸੀਂ ਇੱਥੇ ਪਿਕਨਿਕ ਸਪੌਟ ਵੀ ਇਜਾਦ ਕਰ ਰੱਖੇ ਹੋ।
ਹਾਂਜੀ।
ਆ ਛੋਟੀਆਂ ਜਿਹੀਆਂ ਇਹ ਮੁਰਗਾਬੀਆਂ ਨੇ, ਕੀ ਇਹ ਨਾ ਇਤੀ?
ਇਹ ਇਕਤੀ ਕਹਿ ਦਿੰਦੇ ਆ ਜੀ ਇਹਨੂੰ ਪੰਜਾਬੀ ਇਸ਼ਤੀਆਂ, ਤੇ ਉਹ ਚੁਰਚਰੇ ਨੇ ਜੀ, ਤੇ ਉਹ ਵੱਡੀ ਬੱਤਖ ਆ ਜੀ, ਮੁਰਗੇ ਰੱਖੇ ਹੋਏ ਆ ਇੱਥੇ ਮੈਂ।
ਅੱਛਾ, ਚੁਰਚਰਾ। ਹਾਂ ਹਾਂ,
ਹਾਂਜੀ। ਇਹ ਵੀ ਮੇਰੇ ਕੋਲ
ਜੀ ਜੀ ਜੀ, ਅਸੀਂ ਦੇਖ ਸਕਦੇ ਹਾਂ ਮੁਰਗੇ, ਮੁਰਗੀਆਂ, ਚੁਰਚਰੇ, ਇਤੀ, ਬਕਤ, ਹਾਂ ਤੇ ਬੱਤਖ, ਮੈਂ ਬਕਤ ਕਹਿਣਾ ਹੁੰਦਾ ਹਾਂ।
ਇਹ ਵੀ। ਹਾਂਜੀ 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 ਹਾਂਜੀ। ਬੱਤਖ, ਹਾਂਜੀ, ਡੱਕ ਵੀ ਨੇ ਜੀ। ਬੱਤਖ, ਹਾਂ ਬੱਤਖ ਜੀ, ਹਾਂਜੀ ਹਾਂਜੀ।
ਤੇ ਇਹ ਸਾਰੀਆਂ ਚੀਜ਼ਾਂ ਬਸ ਇੱਕ ਸ਼ੌਕ ਵਜੋਂ ਰੱਖੀਆਂ।
ਸ਼ੌਂਕ ਵਜੋਂ ਰੱਖੀਆਂ ਹੋਈਆਂ ਜੀ।
ਜੀ ਜੀ, ਤੇ ਫਿਊਚਰ ਪਲਾਨਿੰਗ ਹੈਗਾ ਵੀ ਇਹਨੂੰ ਪਿਕਨਿਕ ਸਪੌਟ ਬਣਾ ਲਈਏ?
ਹਾਂਜੀ। ਹਾਂ, ਪਿਕਨਿਕ ਸਪੋਟ ਤਾਂ ਨਹੀਂ ਵੀ ਇਹਦੇ ਹੋਰ ਕੁਛ ਜਿੱਦਾਂ ਤੁਸੀਂ ਮੈਂ ਤਾਂ ਕਿਹਾ ਬੋਟ ਤੇ ਹੋਰ ਜਿਵੇਂ ਇਹਦੇ ਮੈਂ ਸਾਈਡ ਤੇ ਜਿਹੜੀ ਆ ਵੱਟ ਆ ਵੀ ਇਹ ਜਿਹੜੀ ਵੇਸਟ ਹੋ ਰਹੀ ਆ, ਇਹਨੂੰ ਵੀ ਮੈਂ ਯੂਜ਼ 'ਚ ਲੈ ਕੇ ਆਵਾਂ।
ਹੂੰ ਹੂੰ
ਮੈਂ ਵੱਟ ਦੇ ਦੂਸਰੀ ਸਾਈਡ ਮੈਂ ਸ਼ੁਰੂ ਕਰਤਾ, ਕੁਛ 15-20 ਹਜੇ ਨਿੰਬੂਆਂ ਦੇ ਬੂਟੇ ਲਗਾਏ ਨੇ ਵੀ ਚਾਰੇ ਪਾਸੇ ਮੈਂ ਵੱਟ ਤੇ ਉੱਪਰ ਤਾਂ ਨਿੰਬੂ ਦੇ ਬੂਟੇ ਲਗਾਵਾਂ ਪਾਣੀ ਤੋਂ ਅਗਲੀ ਸਾਈਡ, ਤੇ ਨੀਚੇ ਜਿਹੜੀ ਥੋੜ੍ਹੀ ਜਗ੍ਹਾ ਰਹਿ ਜਾਂਦੀ ਉੱਥੇ ਜਿਵੇਂ ਮੈਂ ਸਰ੍ਹੋਂ ਲਾਈ ਹੋਈ ਹੈ ਜੀ।
ਹੂੰ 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 ਹੂੰ
ਤੇ ਕਈ ਇੱਕ ਨੇ ਨਵਾਂ ਕੀਤਾ ਵੀ ਵੱਟ ਦੇ ਵਿਚਾਲੇ ਉਹਨਾਂ ਨੇ ਲਸਣ ਲਾਈ ਹੋਈ ਆ, ਬਹੁਤ ਵਧੀਆ ਉਹਨਾਂ ਨੂੰ ਰਿਜ਼ਲਟ ਮਿਲਿਆ ਉਹਦਾ।
ਹੂੰ
ਤੇ ਲਸਣ ਨੂੰ ਜੇ ਤੁਸੀਂ 1% ਫੀਡ ਦੇ ਵਿੱਚ ਪਾਉਣੇ ਹੋ ਚੂਰਾ, ਤਾਂ ਉਹ ਮੱਛੀ ਬੜੀ ਹੈਲਦੀ ਰਹਿੰਦੀ ਆ।
ਹੂੰ ਹੂੰ ਆਪਦੀ ਪੈਦਾ ਕਰਕੇ ਤੁਸੀਂ ਆਪ ਹੀ ਖੁਰਾਕ ਦੇ ਸਕਦੇ ਹੋ।
ਹਾਂਜੀ ਹਾਂਜੀ ਹਾਂਜੀ। ਇਹ ਹੁਣ ਜਿਹੜਾ ਉੱਪਰ 8-10 ਫੁੱਟ ਜਗ੍ਹਾ ਵੀ ਇਹਨੂੰ ਮੇਰਾ ਇਹ ਆ ਵੀ ਇਹਨੂੰ ਵੀ ਮੈਂ ਵਰਤੋਂ 'ਚ ਲੈ ਕੇ ਆਵਾਂ।
ਹੂੰ
ਹੁਣ ਮੈਂ ਉਧਰ ਨਿੰਬੂਆਂ ਦੇ ਬੂਟੇ ਲਾਏ ਆ, ਜਦੋਂ ਆਪਾਂ ਹੁਣ ਮੈਂ ਦਿਖਾਊਂਗਾ ਤੁਹਾਨੂੰ ਬਾਅਦ 'ਚ।
ਹੂੰ ਹੂੰ ਜੀ, ਜੀ। ਤੇ ਇਹ ਜਿਹੜਾ ਪਾਣੀ ਹੈ, ਇਹ ਪਾਣੀ ਬੋਰ ਦਾ?
ਇਹ ਪਾਣੀ ਬੋਰ ਦਾ ਜੀ।
ਤੇ ਪਰ ਇਹ ਸਰਕਾਰ ਵੱਲੋਂ ਮਨਜ਼ੂਰ ਸ਼ੁਦਾ ਮੱਛੀਆਂ ਲਈ ਜਾਂ ਤੁਸੀਂ ਟੈਸਟਡ ਆ?
ਵੈਸੇ ਹਾਂ, ਮਨਜ਼ੂਰ ਸਦਾ ਜੀ, ਮੈਨੂੰ SP connection ਮਿਲਿਆ ਜੀ। ਇਹ 'ਚ ਮੈਂ ਆਪਦਾ ਪਾਣੀ ਇਹ 'ਚ ਯੂਜ਼ ਕਰ ਸਕਦਾ ਜੀ, 3 ਫੇਜ਼ ਦਾ।
ਹੂੰ ਨਹੀਂ ਨਹੀਂ, ਤੇ ਇਹਦਾ ਟੈਸਟਡ ਆ ਪਾਣੀ ਵੀ ਪਾਣੀ?
ਪਾਣੀ ਪਹਿਲਾਂ ਮੈਂ ਪਾਣੀ ਤੇ ਮਿੱਟੀ ਟੈਸਟ ਕਰਵਾਈ ਜੀ। ਬਹੁਤ ਤਰ੍ਹਾਂ ਦੀਆਂ ਮੱਛੀਆਂ ਨੇ ਜਿਹੜੀਆਂ ਮੈਂ ਮੱਛੀਆਂ ਰਾਹੂ, ਕਤਲਾ, ਮਰਾਕ ਤੇ ਆਪਣਾ ਗੋਲਡਨ ਤੇ ਸਿਲਵਰ ਕਾਰਪ ਤੇ ਆਪਣਾ ਗੋਲਡਨ ਸਿਲਵਰ ਕਾਰਪ, ਮੈਂ ਪੰਜ ਛੇ ਤਰ੍ਹਾਂ ਦੀਆਂ ਮੱਛੀਆਂ, ਗਰਾਸ ਕਾਰਪ ਰੱਖੀਆਂ ਹੋਈਆਂ ਨੇ।
ਹੂੰ ਇਹ ਲੜਦੀਆਂ ਨਹੀਂ ਆਪਸ ਵਿੱਚ? ਐ ਨਹੀਂ?
ਨਹੀਂ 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 ਜੀ, ਇਹ ਮੱਛੀਆਂ ਬਸ ਬਣਾਈਆਂ ਹੀ ਉਹ ਨੇ ਵੀ ਜਿਹੜੀਆਂ ਆਪਸ 'ਚ ਫਰੈਂਡਲੀ ਰਹਿ ਸਕਣ ਤੇ ਇਹਨਾਂ ਦੇ ਕਿਸੇ ਦੇ ਦੰਦ ਨਹੀਂ, ਇੱਕ ਦੂਜੇ ਨੂੰ ਕੋਈ ਨੁਕਸਾਨ ਨਹੀਂ।
ਹਾਂ, ਫਰੈਂਡਲੀ ਹੈ। ਅੱਛਾ, ਮੈਂ ਕਿਹਾ ਕੀ ਹੈ ਕਿਤੇ ਇਹਨਾਂ 'ਚ ਇਨਸਾਨੀ ਫਿਤਰਤ ਹੋਵੇ ਇੰਨੀ।
ਇਹ ਛੇ ਇਕੱਠੀਆਂ ਰਹਿ ਸਕਦੀਆਂ। ਹਾਂ, ਉਹਨਾਂ ਦੇ ਹਿਸਾਬ ਨਾਲ ਜਿਹੜਾ ਪਾਣੀ ਦੇ ਪੈਰਾਮੀਟਰਸ ਤੇ ਮਿੱਟੀ ਦੇ ਮੈਂ ਚੈੱਕ ਕਰਵਾ ਕੇ ਫੇਰ ਹੀ ਮੈਂ ਮੱਛੀ ਫਾਰਮ ਖੋਲ੍ਹਿਆ ਇੱਥੇ।
ਅੱਛਾ, ਤੇ ਇਹ ਜਿਹੜੀ ਹੁਣ ਮਾਰਕੀਟਿੰਗ ਇਹਦੀ, ਮੈਂ ਅੱਜ ਤੋਂ 20 ਕੁ ਸਾਲ ਦਾ ਤੇ ਪੁਰਾਣਾ ਤਜਰਬਾ ਦੱਸਦਾ, ਜਦੋਂ ਛੱਪੜਾਂ 'ਚ ਮੱਛੀਆਂ ਜਿਹੀਆਂ ਲੱਗੇ ਸੀ, ਉਦੋਂ ਮੈਂ ਲੁਧਿਆਣੇ ਮਾਰਕੀਟ ਦੇ ਵਿੱਚ ਲੋਕ ਰੁਲਦੇ ਦੇਖੇ ਸੀ, ਮੱਛੀ ਰੁਲਦੀ ਦੇਖੀ ਸੀ।
ਹਾਂਜੀ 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 ਹਾਂਜੀ।
ਕੀ ਕਾਰਨ ਸੀ ਤੇ ਹੁਣ ਠੀਕ ਆ ਮਾਰਕੀਟ?
ਉਦੋਂ ਮੈਂ ਵੀ ਸੁਣਿਆ ਜੀ ਉਦੋਂ ਵੀ ਮੱਛੀ ਲੁਧਿਆਣੇ ਲੈ ਕੇ ਜਾਣੀ ਪੈਂਦੀ ਸੀ, ਤੇ ਹੁਣ ਮਾਰਕੀਟ ਦੀ 1% ਵੀ ਦਿੱਕਤ ਨਹੀਂ।
ਹੂੰ ਹੂੰ
ਜਿਹੜੀ ਹੁਣ ਮੈਂ ਫੇਰ ਦੇਖ ਰਿਹਾ ਮਾਰਕੀਟ ਦਾ ਇਹਦਾ, ਉਹ ਮੇਰੇ ਹਿਸਾਬ ਨਾਲ ਕਣਕ ਤੇ ਝੋਨੇ ਨਾਲੋਂ ਵੀ ਵਧੀਆ ਜੀ। ਕਣਕ ਝੋਨਾ ਆਪਾਂ ਖੁਦ ਵੱਢਦੇ ਹਾਂ, ਮੰਡੀ ਲੈ ਕੇ ਜਾਂਦੇ ਹਾਂ, 2-4 ਦਿਨ ਉੱਥੇ ਬੈਠਣਾ ਪੈਂਦਾ, ਫੇਰ ਵਿਕਦਾ।
ਹੂੰ ਹੂੰ
ਇਹ ਤੁਸੀਂ ਜਸਟ ਤੁਹਾਡੇ ਲਿੰਕਡ ਚਾਹੀਦੇ ਆ ਮੱਛੀ ਲੈਣ ਵਾਲਿਆਂ ਨਾਲ, ਉਹਨਾਂ ਨੂੰ ਤੁਸੀਂ ਫੋਨ ਕਰੋ, ਫੋਨ ਜਾਂ ਕਈ ਵਾਰ ਉਹ ਵੀ ਤੁਹਾਨੂੰ ਫੋਨ ਕਰ ਲੈਂਦੇ ਵੀ ਸਾਨੂੰ ਮੱਛੀ ਚਾਹੀਦੀ ਹੈ ਜਾਂ ਹੋਰ।
ਹੂੰ ਹੂੰ
ਰੇਟ ਤੁਹਾਡਾ ਫੋਨ 'ਤੇ ਹੋ ਜਾਂਦਾ ਜੀ, 100 ਰੁਪਏ, 90, 120 ਜਿਹੜਾ ਵੀ।
ਹੂੰ ਹੂੰ ਹੂੰ।
ਉਸ ਤੋਂ ਬਾਅਦ ਉਹ ਇੱਥੇ ਆਉਣਾ, ਜਾਲ ਵੀ ਉਹਨਾਂ ਦਾ, ਲੇਬਰ ਵੀ ਉਹਨਾਂ ਦੀ, ਟਰਾਂਸਪੋਰਟ ਵੀ ਉਹਨਾਂ ਦਾ, ਤੇ ਸਿਰਫ ਤੁਸੀਂ ਵੇਟ ਕਰਨਾ, ਵੇਟ ਕਰਕੇ ਤੁਸੀਂ ਕੁਰਸੀ 'ਤੇ ਬੈਠ ਕੇ ਪੈਸੇ ਫੜਨੇ ਆ ਜੀ।
ਅੱਛਾ, ਇਹ ਇੰਨਾ ਹੋ ਗਿਆ। ਜੀ ਜੀ ਜੀ,
ਹਾਂਜੀ, ਕਦੇ ਕੋਈ ਆਏ ਨਹੀਂ ਹੋਇਆ ਵੀ ਇਹਦੀ ਇੰਨੀ ਜ਼ਿਆਦਾ ਸ਼ਾਰਟੇਜ ਹੈ ਵੀ ਮੈਨੂੰ ਲੱਗਦਾ ਵੀ 100 ਸਾਲ ਤੱਕ ਵੀ ਆਪਾਂ ਮੱਛੀ ਦੀ ਡਿਮਾਂਡ ਪੂਰੀ ਨਹੀਂ ਕਰ ਸਕਦੇ।
ਓਕੇ।
ਜੇ ਇਹ 'ਚ ਥੋੜ੍ਹੀ ਜਿਹੀ ਫਾਰਮਰਾਂ ਨੂੰ ਚਾਹੀਦਾ ਵੀ ਗਰੁੱਪ ਬਣਾਏ ਜਾਣ, ਫਿਰ ਥੋੜ੍ਹਾ ਜਿਹਾ ਰੇਟ ਹੋਰ ਵੀ ਅੱਛਾ ਮਿਲ ਸਕਦਾ ਫਾਰਮ।
ਹੂੰ ਹੂੰ ਹੂੰ।
ਹਾਂ, ਮਾਰਕੀਟਿੰਗ, ਹਾਂਜੀ, ਜਾਂ ਗਰੁੱਪ ਹੀ ਬਣ ਜਾਣ ਵੀ ਆਪਾਂ ਇਦੋਂ ਘੱਟ ਦੇਣੀ ਨਹੀਂ ਕੋਈ।
ਮਾਰਕੀਟਿੰਗ ਆਪਦੇ ਹੱਥ ਲਈ ਜਾਵੇ ਤਾਂ ਜ਼ਿਆਦਾ। ਹੂੰ
ਇਹ ਸਬਜ਼ੀ ਤਾਂ ਹੈ ਨਹੀਂ ਜੀ, ਫਿਰ ਵੀ ਇਹਦਾ ਕਈ ਵਾਰ ਹੋ ਜਾਂਦਾ ਵੀ ਜਿਹੜੇ ਆਪਣੇ ਲੈਂਦੇ ਨੇ ਉਹ ਫਾਰਮਰ ਨੂੰ ਗੱਲਾਂ 'ਚ ਲਿਆ ਕੇ ਵੀ ਉਹ ਤਾਂ ਮੈਨੂੰ 80 ਦੇਈ ਜਾਂਦਾ, ਤੇਰੀ ਮੈਂ 120 ਕਿਉਂ ਲਵਾਂ।
ਹੂੰ
ਜੇ ਫਾਰਮਰ ਗਰੁੱਪ ਬਣਾ ਲੈਣ ਤਾਂ ਇਹਦਾ ਰੇਟ ਹੋਰ ਵੀ ਆਪਾਂ ਨੂੰ ਅੱਛਾ ਮਿਲ ਸਕਦਾ।
ਹੂੰ ਹੂੰ।
ਹਾਂਜੀ,
ਸੋ ਉਮੀਦ ਆ ਇਹ ਚੀਜ਼ ਮੈਨੂੰ ਵਧੀਆ ਲੱਗੀ ਵੀ ਮਾਰਕੀਟਿੰਗ ਵਾਲਾ ਪੱਖ ਜੇ ਹੋ ਜੇ ਵਧੀਆ ਤਾਂ ਫੇਰ ਜ਼ਿਮੀਦਾਰ ਨੂੰ ਅੱਧਾ ਸੰਸਾ ਰਹਿ ਜਾਂਦਾ।
ਮਾਰਕੀਟਿੰਗ ਬਹੁਤ ਅੱਛੀ ਹੈ, ਬਹੁਤ ਅੱਛੀ। ਹਾਂਜੀ, ਹਾਂ, ਅੱਧਾ ਸੰਸਾ ਹੋ ਜਾਂਦਾ।
ਤੇ ਬਾਕੀ ਮੈਂ ਦੇਖ ਰਿਹਾ ਸਾਡੇ ਨਾਲ ਸਰਦਾਰ ਰਣਜੀਤ ਸਿੰਘ ਵੀ ਹੋਰੇ ਨਾਲ ਆ, ਤੇ ਤੁਸੀਂ ਇੱਥੇ ਫਿਰ ਵਿਹਲਾ ਟਾਈਮ ਵਧੀਆ ਇੰਜੋਏ ਕਰਦੇ ਇੱਥੋਂ ਆ ਕੇ?
ਹਾਂਜੀ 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 ਹਾਂਜੀ, ਮੇਰਾ ਭਤੀਜਾ ਗਾ, ਮੈਂ ਆ ਜਾਂਦਾ ਇਹਦੇ ਕੋਲ ਸ਼ਾਮ ਨੂੰ, ਇੱਥੇ ਟਾਈਮ ਵਧੀਆ ਪਾਸ ਹੁੰਦਾ।
ਅੱਛਾ
ਗਰਮੀ 'ਚ ਤਾਂ ਹੋਰ ਵੀ ਵਧੀਆ ਲੱਗਦਾ ਇੱਥੇ ਆ ਕੇ।
ਜੀ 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 ਜੀ।
ਹਾਂਜੀ ਹਾਂਜੀ।
ਸੋ ਬਹੁਤ ਵਧੀਆ। ਤੇ ਇਹ ਜਿਹੜਾ ਤਲਵੰਡੀ ਸਾਬੋ ਦੇ ਵਿੱਚ ਜਿਹੜਾ ਜਮਾ ਹੁਣ ਕਹੀਏ ਹਾਰਟ ਦੇ ਵਿੱਚ ਤੁਸੀਂ ਇਹ ਜਿਹੜਾ ਕਿੱਤਾ ਛੁੱਟਿਆ, ਹੋਰ ਵੀ ਜੋ ਨੌਜਵਾਨ ਇਸ ਪਾਸੇ ਗਏ ਆ ਜਾਂ ਆਪਣੇ ਇੱਥੇ ਤਲਵੰਡੀ ਤੁਸੀਂ ਨਿਗਾਹ ਰੱਖਦੇ ਹੋ ਜਾਂ ਹੋਰ ਇਸ?
ਨਹੀਂ, ਹੈਗੇ ਨੇ, ਇੱਕ ਹੋਰ ਵੀ ਗਏ ਨੇ।
ਅੱਛਾ ਅੱਛਾ,
ਹਾਂਜੀ ਹਾਂਜੀ, ਤੇ ਮੈਂ ਵੀ ਕਰ ਰਿਹਾ ਵੀ ਮੈਂ ਵੀ ਕਰਾਂ ਸ਼ੁਰੂ। ਇਹਨੇ ਦੇਖ, ਹਾਂਜੀ, ਦੇਖ ਇਹ ਕਹਿੰਦਾ ਵੀ ਚਾਚਾ ਜੀ ਪਹਿਲਾਂ ਮੈਂ ਕਰ ਲਾਂ, ਉਸ ਤੋਂ ਬਾਅਦ ਸਾਲ ਬਾਅਦ ਤੁਸੀਂ ਕਰ ਲਿਓ ਸਟਾਰਟ, ਵੀ ਐਕਸਪੀਰੀਅੰਸ ਹੋ ਜੂ, ਕਹਿੰਦਾ ਆਪਾਂ ਨੂੰ ਸਾਰਾ ਪਤਾ ਲੱਗ ਜੂਗਾ, ਨਵਾਂ ਕੰਮ ਸ਼ੁਰੂ ਕੀਤਾ ਸੀਗਾ।
ਦੇਖੋ ਦੇਖ ਚਾਟ ਲੱਗੀ ਹੈ ਜਮੀ। ਹਾਂ, ਚਲੋ ਚਲੋ, ਗੁੱਡ ਹੈ ਜੀ। ਹੂੰ ਹੂੰ। ਸੋ ਜੇ ਤੁਸੀਂ ਹਰਪਾਲ ਇੱਥੇ ਹੁਣ 2.5 ਏਕੜ ਆ ਤੇ ਗਾਂਹ ਨੂੰ ਐਕਸਟੈਂਡ ਕਰਨਾ ਚਾਹੋਗੇ ਇਹਨੂੰ?
ਹਾਂਜੀ, ਮੇਰਾ ਸਾਲ ਮੈਂ ਐਕਸਪੀਰੀਅੰਸ ਇਹਦਾ ਲੈ ਕੇ ਜੇ ਮੈਨੂੰ ਅੱਛਾ ਲੱਗਿਆ, ਪ੍ਰੋਫਿਟੇਬਲ ਲੱਗਿਆ।
ਇੱਥੇ ਫਾਰਮ ਤਾਂ ਤੁਹਾਡਾ ਜ਼ਿਆਦੇ ਆ।
ਹਾਂਜੀ, ਇੱਥੇ ਵੀ ਜ਼ਿਆਦਾ, ਪਰ ਮੇਰੀ ਇੱਕ ਹੋਰ ਸਾਈਡ 'ਤੇ ਹੈ ਨੱਤ ਰੋਡ 'ਤੇ, ਮੈਂ ਉੱਥੇ ਮੇਰੀ ਸਲਾਹ ਹੈ ਵੀ ਉੱਥੇ ਐਕਸਟੈਂਡ ਕਰੂੰਗਾ।
ਅੱਛਾ ਅੱਛਾ,
ਹਾਂਜੀ ਹਾਂਜੀ, ਕੋਈ ਇਹਦੀ ਇਹ ਪੱਟਣਾ ਜਾਂ ਇਹਨੂੰ ਦੁਬਾਰਾ ਉਹ ਕਰਨਾ ਕੋਈ ਵੱਡਾ ਉਹ ਨਹੀਂ ਹੈਗਾ ਜੀ, ਮਸ਼ੀਨੀ ਹੋ ਗਿਆ ਜੀ।
ਹੁਣ ਮਸ਼ੀਨੀ ਹੋ ਗਿਆ। ਹਾਂ,
ਅਤੇ ਉੱਧਰ ਕੋਈ ਮੈਨੂੰ ਦਿੱਕਤ ਨਹੀਂ ਆਊ। ਮੈਂ ਜੇ ਜ਼ਿਆਦਾ ਵੱਡਾ ਕੀਤਾ ਤਾਂ ਮੇਰਾ ਉੱਧਰ ਇਰਾਦਾ ਹੈਗਾ ਜੀ, ਜੇ ਮੈਨੂੰ ਵਧੀਆ ਪ੍ਰੋਫਿਟੇਬਲ ਲੱਗੇ।
ਓਕੇ ਓਕੇ ਤੇ ਜੀ ਜੀ ਬਿਲਕੁਲ।
ਹਾਂਜੀ,
ਤੇ ਸੋ ਮੱਛੀ ਦੇ ਨਾਲ ਫਿਰ ਤੁਹਾਡਾ ਸੂਰ ਤੇ ਮੱਝਾਂ ਦਾ ਤੇ ਇਸ ਦਾ ਤੁਸੀਂ ਐਕਸਟੈਂਡ ਕਰ ਸਕਦੇ ਹੋ ਇਹ ਪ੍ਰਪੋਜ਼ਲ।
ਕਰ ਸਕਦੇ ਹਾਂ ਜੀ, ਕਰ ਸਕਦੇ ਹਾਂ ਜੀ।
ਇੱਥੇ ਜੇ ਤੁਸੀਂ ਟ੍ਰੇਨਿੰਗ ਕਿੱਥੇ ਲਈ ਇਹਦੀ?
ਮੈਂ ਜੀ ਟ੍ਰੇਨਿੰਗ ਇੱਕ ਤਾਂ ਰਾਇਕੇ ਕਲਾਂ ਇਹਨਾਂ ਦਾ ਬਣਾਇਆ ਹੋਇਆ ਸੀ ਜੀ CM ਸਾਹਿਬ ਨੇ ਪਹਿਲਾਂ, ਉੱਥੇ ਵੀ ਟ੍ਰੇਨਿੰਗ ਇੱਕ ਦਿਨ ਕਰਵਾਈ।
ਹੂੰ
ਬਠਿੰਡਾ ਇੱਥੇ ਆਪਣੇ ਡੱਬ ਵਾਲੀ ਰੋਡ 'ਤੇ ਬਠਿੰਡਾ ਬਣਿਆ ਹੋਇਆ ਇਹਨਾਂ ਦਾ, ਉੱਥੇ ਮਾਰਕੀਟ ਵੀ ਬਣੀ ਆ, ਹਜੇ ਚੱਲੀ ਨਹੀਂ, ਡਿਵੈਲਪ ਨਹੀਂ ਹੋਈ ਮਾਰਕੀਟ, ਬਿਲਡਿੰਗ ਸਾਰਾ ਕੁਝ।
ਹੂੰ ਹੂੰ
ਉੱਥੇ ਮੈਂ ਦੋ ਵਾਰੀ ਟ੍ਰੇਨਿੰਗ ਲੈ ਚੁੱਕਿਆ।
ਹੂੰ
ਫਿਰ ਇੱਕ ਦੋ ਮੇਰੇ ਰਿਸ਼ਤੇਦਾਰ ਨੇ ਗੁਰਜਤਿੰਦਰ ਸਿੰਘ ਮਿੱਕੀ ਜੀ, ਹੋਰ ਉਹਨਾਂ ਕੋਲ ਮੈਂ ਜਾ ਕੇ ਉਹਨਾਂ ਦੇ ਫਾਰਮ 'ਤੇ ਵਿਜ਼ਿਟ ਕੀਤਾ ਜੀ। ਉਹਨਾਂ ਦਾ ਐਕਸਪੀਰੀਅੰਸ, ਉਹ 20-20 ਸਾਲ ਹੋ ਗਏ, ਉਹ ਸਾਰਾ ਦੇਖ ਕੇ ਫਿਰ ਮੈਂ ਉਹ ਤੋਂ ਬਾਅਦ ਸ਼ੁਰੂ ਕੀਤੀ।
ਹੂੰ ਹੂੰ ਹੂੰ।
ਹੁਣ ਵੀ ਜੇ ਕੋਈ ਹੁੰਦਾ ਮੈਂ ਉਹਨਾਂ ਤੋਂ ਰਾਏ ਲੈਂਦਾ।
ਤੇ ਇੱਥੇ ਵੀ ਆਉਂਦੇ ਆ ਕੋਈ ਤੁਹਾਡੇ ਵਿਜ਼ਿਟ ਕਰਨ ਕੋਈ ਨਵੇਂ?
ਹਾਂ, ਵਿਜ਼ਿਟ ਕਰਨ ਆਉਂਦੇ ਆ ਜੀ, ਕਾਫੀ ਆਉਂਦੇ ਆ, ਨਵੇਂ ਇੱਥੇ ਆਉਂਦੇ ਆ ਜਿਨ੍ਹਾਂ ਨੂੰ ਇੱਛਾ ਵੀ ਮੈਂ ਕਰਨਾ। ਇੱਕ ਦੋ ਨੇ ਮੇਰੇ ਕਰਨ ਤੋਂ ਬਾਅਦ ਕੀਤਾ ਵੀ ਹੈ ਜੀ ਅਤੇ ਉਹਨਾਂ ਨੂੰ ਅੱਛਾ ਲੱਗਿਆ ਜੀ।
ਹੂੰ ਹੂੰ
ਅਤੇ ਵੈਸੇ ਵੀ ਵਿਜ਼ਿਟ ਆਉਂਦੇ ਰਹਿੰਦੇ ਆ। ਅਕਾਲ ਅਕੈਡਮੀ ਦੇ ਯੂਨੀਵਰਸਿਟੀ ਆ ਸੋਰੀ, ਇੱਥੇ ਪ੍ਰੋਫੈਸਰ PhD fishery ਦੇ ਹੈਗੇ ਨੇ, ਉਹ ਮੈਨੂੰ ਆਉਂਦੇ ਨੇ।
ਹੂੰ ਹੂੰ ਹੂੰ। ਇਹ ਤੁਹਾਨੂੰ ਫਾਇਦਾ ਦਿੰਦੇ ਆ ਕੋਈ ਗੁਆਂਢ ਮੱਥੇ ਬੈਠੇ ਆ?
ਮੈਨੂੰ ਬਹੁਤ, ਹਾਂ, ਮੈਨੂੰ ਇਹ ਪਾਣੀ ਦੇ ਮੇਰੇ ਟੈਸਟ, ਇੱਥੇ ਅੱਛੀ ਲੈਬ ਆ ਜੀ ਯੂਨੀਵਰਸਿਟੀ 'ਚ, ਮੇਰੇ ਪਾਣੀ ਦੇ ਟੈਸਟ ਮਿੱਟੀ ਦੇ ਕਰ ਦਿੰਦੇ ਆ।
ਹੂੰ
ਫਿਰ ਅੱਛਾ ਮੈਨੂੰ ਆਪਦਾ ਐਕਸਪੀਰੀਅੰਸ ਦੱਸਦੇ ਨੇ। ਕਿਤੇ ਸਰ ਨੇ, ਉਹ ਤਾਂ ਕਾਫੀ ਐਕਸਪੀਰੀਅੰਸਡ ਨੇ, ਅਤੇ ਇੱਕ ਮੈਡਮ ਨੇ, ਉਹਨਾਂ ਦੀ ਵੀ ਫਿਸ਼ਰੀ 'ਤੇ PhD ਆ।
ਹੂੰ ਹੂੰ ਹੂੰ।
ਇੱਕ ਲੜਕੀ ਨੂੰ ਤਾਂ ਈਵਨ ਕਿ ਸਬਜੈਕਟ ਹੀ ਮੇਰਾ ਪਾਉਂਡ ਦਿੱਤਾ ਹੋਇਆ ਉਹਨਾਂ ਨੇ।
ਅੱਛਾ ਅੱਛਾ, ਉਹਦੇ ਤੇ ਕਰ ਲਈ ਆ।
ਹਾਂਜੀ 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 ਹਾਂਜੀ, ਬਹੁਤ ਕਾਫੀ, ਹਾਂਜੀ ਹਾਂਜੀ, ਕਾਫੀ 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 ਫਾਇਦਾ ਹੁੰਦਾ ਜੀ।
ਸੋ ਇਹਦਾ ਫਾਇਦਾ ਤਾਂ ਹੁੰਦਾ ਜਦੋਂ ਰਿਸਰਚ ਹੁੰਦੀ ਹੈ ਕਿਤੇ ਵੀ ਉਹਦਾ ਫਾਇਦਾ ਹੁੰਦਾ। ਨਹੀਂ ਨਹੀਂ, ਬਹੁਤ ਵਧੀਆ ਜੀ, ਤੇ ਉਮੀਦ ਆ ਵੀ ਤੁਸੀਂ ਇਸ 'ਚ ਕਾਮਯਾਬੀ ਹਾਸਲ ਕਰੋਗੇ।
ਹਾਂਜੀ
ਪਰ ਹੁਣ ਸਾਰਾ ਥੋੜ੍ਹਾ ਜਿਹਾ ਸਾਡੇ Pendu Australia ਦੇ ਦਰਸ਼ਕ ਦੁਨੀਆ ਭਰ ਦੇ ਵਿੱਚੋਂ ਜੁੜੇ ਹੋਏ ਆ, ਤੁਸੀਂ Pendu Australia ਬਾਰੇ ਕੋਈ ਬਾਹਰਲੀ ਖੇਤੀ ਬਾਰੇ ਦੇਖਦੇ ਰਹਿੰਦੇ ਹੋ, ਕਿੱਦਾਂ ਲੱਗਦਾ ਤੁਹਾਨੂੰ ਤੇ ਕੀ ਇੱਥੋਂ ਲੱਗਦਾ ਕੁਝ ਫਰਕ ਹੈਗਾ ਇੱਥੋਂ ਨਾਲ?
ਹਾਂਜੀ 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 ਹਾਂਜੀ, ਬਹੁਤ ਅੱਛਾ ਜੀ। ਇਹੀ ਜਿਹੜੇ ਮੈਂ ਤੁਹਾਡੇ ਵੇਖਦਾ ਰਹਿੰਦਾ, ਇਹਨਾਂ ਕਰਕੇ ਹੀ ਮੈਂ ਕੋਈ ਨਵਾਂ ਕਿੱਤਾ ਕਰਨ ਦੀ ਕੋਸ਼ਿਸ਼ ਕੀਤੀ।
ਹੂੰ
ਉੱਧਰਲੀਆਂ ਸਰਕਾਰਾਂ ਵੱਲੋਂ ਮੰਗੂ, ਜੇ ਸਾਨੂੰ ਵੀ ਸਰਕਾਰਾਂ ਉੱਦਾਂ ਸਹੂਲਤਾਂ ਦਿੰਦੀਆਂ ਤਾਂ ਅਸੀਂ ਵੀ ਚਾਹਾਂਗੇ ਵੀ ਅਸੀਂ ਅੱਗੇ ਵੱਧ ਕੇ ਹੋਰ ਵੀ ਕਰੀਏ, ਕਿਉਂਕਿ ਮੱਛੀ ਪਾਲਣ ਹੋਰ ਕੋਈ ਵੀ ਕਿੱਤਾ ਲਾ ਲਓ, ਆਪਾਂ ਝੋਨਾ ਲਾ ਲਓ ਜੀ, ਕਣਕ ਲਾ ਲਓ, ਉਹ 'ਤੇ ਆਪਾਂ ਪੀਕ 'ਤੇ ਹਾਂ।
ਹੂੰ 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 ਹੂੰ
ਜੇ ਆਪਣੇ 60 ਮਣ ਹੁੰਦੀ ਹੈ, ਕਿਤੇ ਸਾਰੀਆਂ ਕੰਟਰੀਆਂ 'ਚ ਹੀ 60 ਹੁੰਦੀ ਹੈ, ਝੋਨਾ ਆਪਣੇ 100 ਆ, ਸਾਰੇ ਹੀ 100 ਦੇ ਏੜ ਗੇੜ 'ਚ ਆ।
ਹੂੰ ਹੂੰ।
ਪਰ ਜਿਹੜੀ ਫਿਸ਼ ਆਪਣੇ ਸਿਰਫ 20 ਕੁਆਂਟਲ ਤੋਂ ਮੈਕਸੀਮਮ 25 28 ਕੱਢ ਰਹੇ ਆ ਏਕੜ ਦੀ, ਉਹ ਵੀ ਜਿਹਦੀ ਅੱਛੀ ਆ, 25 ਤਾਂ ਬਹੁਤ ਅੱਛੀ ਮੰਨੀ ਜਾਂਦੀ ਹੈ।
ਏਕੜ ਦੀ। ਹੂੰ ਹੂੰ ਹੂੰ।
ਅਤੇ ਚਾਈਨਾ 120 ਕੁਆਂਟਲ ਕੱਢ ਰਿਹਾ ਜੀ ਇੱਕ ਏਕੜ ਤੋਂ, ਸੇਮ ਜਗ੍ਹਾ, ਸੇਮ ਪਾਣੀ, ਸੇਮ ਇਹੀ ਪੌਂਡ ਦੀ ਸਟਰਕਚਰ ਮਿੱਟੀ 'ਚ।
ਸੇਮ ਥਾਂ।
ਅਤੇ ਬਸ ਉੱਥੇ ਜਿਵੇਂ ਹੁਣ ਉਹਨਾਂ ਨੂੰ ਸੈਂਸਰ ਸਿਸਟਮ, ਸਬਸਿਡੀਜ਼ ਟਾਈਮ 'ਤੇ ਮਿਲਦੀਆਂ ਨੇ ਜੀ, ਗੌਰਮੈਂਟ ਵੱਲੋਂ ਬਹੁਤ ਹੈਲਪ ਹੁੰਦੀ ਹੈ।
ਹੂੰ
ਇਸ ਲਈ ਜੇ ਸਾਡੀ ਵੀ ਗੌਰਮੈਂਟ ਹੈਲਪ ਕਰੇ, ਫਿਰ ਉਸ ਦੇ ਲਈ ਕੀ ਹੁੰਦਾ ਵੀ ਪਾਣੀ ਦਾ, ਬਿਜਲੀ ਦਾ ਕੱਟ ਨਾ ਲੱਗੇ, ਹੋਰ ਨਾ ਕਰੇ, ਤਾਂ ਅਸੀਂ ਵੀ ਮਿਹਨਤ ਕਰਨ ਕਨੀਓ ਅਸੀਂ ਪਿੱਛੇ ਨਹੀਂ ਹਟਾਂਗੇ, ਅਸੀਂ ਬਿਲਕੁਲ ਤਿਆਰ ਹਾਂ, ਪਰ ਸਾਨੂੰ ਗੌਰਮੈਂਟ ਸਾਥ ਦੇਵੇ ਸਾਡਾ।
ਹੂੰ ਹੂੰ। ਤੇ ਜੇ ਹੁਣ ਚਾਈਨਾ ਤਾਂ ਹੁਣ ਕੋਈ ਦੁਰਲਭ ਨਹੀਂ ਰਿਹਾ, ਤੇ ਤੁਸੀਂ ਜੇ ਕੋਈ ਪਰਸਨਲ ਟ੍ਰੇਨਿੰਗ ਤੇ ਚਾਈਨਾ ਜਾਣਾ ਚਾਹੋ ਤੇ ਕੋਈ ਇਹੋ ਜਿਹਾ ਪਲਾਨ ਕਰਦੇ ਹੋ, ਜਾ ਰਹੇ ਹੋ ਜਾਂ?
ਹਾਂਜੀ ਹਾਂਜੀ, ਮੇਰਾ ਇਰਾਦਾ ਹੈ, ਜੇ ਮੈਂ ਇਹਦਾ ਮੇਰਾ ਅੱਛਾ ਹੋਇਆ ਜੀ ਅਤੇ ਮੈਂ ਅੱਗੇ ਤੋਂ ਵਧਾਇਆ, ਜ਼ਿਆਦਾ ਏਕੜ 'ਚ ਕੀਤਾ, ਫਿਰ ਮੇਰਾ ਇਰਾਦਾ ਹੈ ਵੀ ਇੱਕ ਵਾਰੀ ਮੈਂ ਵਿਜ਼ਿਟ ਕਰਾਂ।
ਹੂੰ ਹੂੰ
ਪਹਿਲਾਂ ਸਾਡੇ ਐਕਸ CM ਸਾਹਿਬ ਲੈ ਕੇ ਵੀ ਗਏ ਸੀ ਪੰਜ ਛੇ ਫਾਰਮਰਾਂ ਨੂੰ ਵੈਸੇ ਗੌਰਮੈਂਟ ਵੱਲੋਂ ਵੀ ਟੂਰ ਲੱਗਦੇ ਰਹਿੰਦੇ ਆ।
ਹੂੰ
ਹੁਣ ਜਿਵੇਂ ਅੱਜ 19 ਤਰੀਕ ਦਾ ਚੇਨਈ ਦਾ ਹੈਗਾ ਉੱਥੇ, ਤੇ ਕਿਸੇ ਕਾਰਨ ਮੈਨੂੰ ਘਰੇਲੂ ਕੰਮਾਂ ਕਰਕੇ ਨਹੀਂ ਜਾ ਸਕਿਆ, ਪਰ ਮੇਰਾ ਇਰਾਦਾ ਹੁੰਦਾ ਵੀ ਜੇ ਕੁਝ ਸਿੱਖਣ ਨੂੰ ਮਿਲਦਾ, ਚਾਹੇ ਪਤਾ ਹੀ ਆ, ਫਿਰ ਵੀ ਮੈਨੂੰ ਹੁੰਦਾ ਵੀ ਮੈਂ ਜ਼ਰੂਰ ਜਾਵਾਂ, ਕੁਛ ਨਾ ਕੁਛ ਵਿਜ਼ਿਟ।
ਹੂੰ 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 ਹੂੰ। ਸੋ ਮੈਨੂੰ ਲੱਗਦਾ ਹੁਣ ਦੁਰਲਭ ਨਹੀਂ ਰਿਹਾ ਸੰਸਾਰ, ਸੰਸਾਰ ਮੁੱਠੀ 'ਚ ਆ, ਜੇ ਜਿਹਦੇ 'ਚ ਇੱਛਾ ਸ਼ਕਤੀ ਹੈਗੀ ਉਹ ਕਿਤੇ ਵੀ ਜਾ ਸਕਦਾ।
ਹਾਂਜੀ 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 ਹਾਂਜੀ, ਉਹ ਜਾ ਸਕਦਾ ਜੀ।
ਸੋ ਆਪਾਂ ਜ਼ਰੂਰ ਆ ਗੇੜਾ ਲਾਉਣੇ ਆ। ਆਹ ਕਾਹਦਾ ਬੱਚਾ ਛੋਟਾ?
ਇਹ ਟਰਕੀ ਹੈ ਜੀ।
ਟਰਕੀ ਦਾ।
ਹਾਂਜੀ ਹਾਂਜੀ ਹਾਂਜੀ, ਇਹ ਕੋਲੇ ਆ ਜਾਂਦਾ ਜੀ ਬਿਲਕੁਲ।
ਇਹ ਡਰਦਾ ਨਹੀਂ, ਜਮੇ ਕੋਲੇ ਆਇਆ ਫਿਰਦੇ ਮੈਂ। ਅੱਛਾ ਅੱਛਾ, ਇਹ ਵੱਡਾ ਕਾਫੀ ਹੋ ਜੂਗਾ।
ਹਾਂਜੀ ਹਾਂਜੀ, ਇਹ ਹੋ ਜੂ ਜੀ 5-6 ਕਿਲੋ ਦਾ।
ਅੱਛਾ, ਤੇ ਇਹ
ਇਹਦੇ ਵਿੱਚ ਇਹਨੂੰ ਆਪਣੇ ਪੰਜਾਬੀ 'ਚ ਕਰੰਟ ਵਾਲਾ ਵੀ ਕਹਿ ਦਿੰਦੇ। ਇਹਦੇ ਇੱਥੇ ਕੁਝ ਇਦਾਂ ਹੋਊ ਲੰਬਾ ਜਿਹਾ, ਤੇ ਉਹ ਜਿਵੇਂ ਕਰੰਟ ਜਿਹਾ ਹੁਣ ਨਿਕਲਦਾ ਹੁੰਦਾ, ਇਦਾਂ ਹੋਊਗਾ ਇਹਦੇ।
ਅੱਛਾ ਅੱਛਾ, ਇਹਨੂੰ ਕਰੰਟ ਵਾਲਾ ਜਾਨਵਰ ਵੀ ਕਹਿੰਦੇ।
ਕਰੰਟ ਵਾਲਾ ਪੰਜਾਬੀ 'ਚ ਕਹਿ ਦਿੰਦੇ ਆ ਜੀ।
ਇਹ ਡੱਕ ਆ।
ਇਹ ਡੱਕ ਨੇ ਜੀ।
ਅੱਛਾ ਅੱਛਾ ਅੱਛਾ,
ਇਹ ਮੇਰੇ ਕੋਲੇ ਹੁਣ ਤਿੰਨ ਨੇ ਜੀ। ਵੈਸੇ ਦੋ ਮੈਂ ਕਿਤੇ ਹੁਣ ਦਿੱਤੀਆਂ ਹੋਈਆਂ ਨੇ ਹਜੇ। ਕਣਕ ਇਹ ਇੰਨਾ ਉਜਾੜਾ ਕਰਦੀਆਂ, ਜਿਵੇਂ ਕੋਈ ਗਾਂ ਮੱਝ ਖਾਂਦੀ ਹੁੰਦੀ ਐ, ਕਣਕ ਨੂੰ ਖਾ ਲੈਂਦੀਆਂ ਨੇ, ਕਿਆਰਾ ਕਿਆਰਾ ਅੱਧਾ ਅੱਧਾ ਕਿੱਲਾ।
ਤੇ ਇਹ ਨਹੀਂ ਕੋਈ ਲੈ ਕੇ ਕਿਰਾਏ ਤੇ ਗਿਆ, ਕਿਰਾਏ ਤੇ ਵੀ ਜਾਂਦੀ ਹੈ?
ਕਿਰਾਏ ਤੇ ਨਹੀਂ, ਇੱਥੇ ਮੇਰੇ ਉਹ ਬਸ ਵੈਸੇ ਛੱਪੜ 'ਚ ਰੱਖੀਆਂ ਨੇ, ਜਦੋਂ ਕਣਕ ਵੱਡੀ ਹੋ ਗਈ ਮੈਂ ਦੁਬਾਰਾ ਲੈ ਕੇ ਆਉਂਗਾ ਇਹਨਾਂ ਨੂੰ।
ਅੱਛਾ, ਇਧਰੋਂ ਕਣਕ ਨੂੰ ਜਾ ਵੜਦੀਆਂ ਫਿਰ।
ਹਾਂਜੀ, ਇਹ ਥੋੜੀ ਜਿਹੀ ਬੁੜੀ ਸੀ, ਇਸ ਕਰਕੇ ਮੈਂ ਇਹਨੂੰ।
ਹਾਂ, ਇਹ ਇਹਨਾਂ ਦੀ ਖੁਰਾਕ ਕੀ ਆ?
ਇਹਨਾਂ ਨੂੰ ਦਾਣੇ ਵੀ ਪਾ ਦਿੰਦੇ ਤੇ ਵਿੱਚੋਂ ਵੀ ਜੀਵ ਜੰਤ ਚੁਗਦੀਆਂ ਰਹਿੰਦੀਆਂ ਨੇ।
ਐ ਲੰਘ ਜਾਂਗੇ ਆਪਾਂ।
ਹਾਂਜੀ ਹਾਂਜੀ,
ਤੇ ਆਹ ਲਾਲ ਮੁਰਗੇ ਤੇ ਤਾਂ ਘਰ ਦੇ ਅੰਡਿਆਂ ਲਈ ਆ।
ਇਹ ਘਰ ਦੇ ਆਂਡਿਆਂ ਲਈ ਆ ਜੀ।
ਇੱਧਰ ਵੀ ਦੇਖੋ ਬਣਾਇਆ ਹੋਇਆ ਕਾਲੀਆਂ ਕੁਕੜੀਆਂ। ਇਹ ਕਾਲੀ ਕੁਕੜੀ ਕਾਲੇ ਮੀਟ ਵਾਲੀ ਆ?
ਇਹ ਕੜਕਨਾਥ ਨੇ ਜੀ, ਇਹ ਬਿਲਕੁਲ।
ਕੜਕਨਾਥ।
ਹਾਂਜੀ, ਕੜਕਨਾਥ ਨੇ ਜੀ।
ਅੱਛਾ
ਹਾਂਜੀ, ਇਹ ਬਿਲਕੁਲ ਕਾਲੇ ਹੁੰਦੇ ਨੇ, ਮਾਸ ਵੀ, ਬਲੱਡ ਵੀ, ਸਾਰਾ ਕੁਝ ਕਾਲਾ ਜੀ।
ਅੱਛਾ,
ਐਗ ਵੀ ਕਾਫੀ ਡਾਰਕ ਰੈੱਡ ਜਿਹਾ ਹੁੰਦਾ, ਜਿਵੇਂ ਕਾਲੇ ਵਾਂਗੂ।
ਤੇ ਇਹ ਮੈਂ ਸੁਣਿਆ ਸੀ ਵੀ ਇਹਦਾ ਮੀਟ ਦੇ ਚ ਡਾਕਟਰ ਕੋਈ ਰეკਮੈਂਡ ਕਰਦੇ ਆ।
ਇਹ ਕਹਿੰਦੇ ਆ ਵੀ ਇਹ ਚ 25 ਪ੍ਰੋਟੀਨ ਡਬਲ ਆ ਦੂਸਰੇ ਨਾਲੋਂ ਤੇ ਕੋਲੇਸਟ੍ਰੋਲ 0% ਹੈ ਜੀ।
ਹੂੰ। ਅੱਛਾ,
ਇਹਦਾ ਮੀਟ ਅੱਛਾ ਮੰਨਿਆ ਜਾਂਦਾ ਜੀ।
ਇਹਨੂੰ ਆਪਣੇ ਲੋਕਾਂ ਨੇ ਇਹਦਾ ਨਾਂ ਕੜਕਨਾਥ ਰੱਖਤਾ।
ਕੜਕਨਾਥ, ਹਾਂਜੀ, ਕਾਲਾ ਇਹ ਮੁਰਗਾ ਹਾਂਜੀ।
ਇਹ ਕਿੱਥੋਂ ਲਿਆਂਦੇ ਆ ਤੁਸੀਂ?
ਇਹ ਮੈਂ ਜੀ ਦੋ ਤਾਂ ਆਪਦੇ ਤਿੰਨੇ ਆਪਦੇ ਫਰੈਂਡ ਤੋਂ ਲਏ ਸੀ ਜੀ।
ਅੱਛਾ, ਤੇ ਆਹ ਨਸਲ ਕਿਹੜੀ ਆ ਇੱਧਰ?
ਇਹ ਬਸ ਵੈਸੇ ਹੀ ਬੁਲੀ ਕਹਿ ਦਿੰਦੇ ਆ ਜੀ।
ਅੱਛਾ, ਬੁਲੀ ਆ। ਲੜਦੇ ਨਹੀਂ ਹੈ? ਉਹ ਦੇਖੋ ਤਰਕੇ ਉਧਰ ਆ ਗਈਆਂ। ਉਹ ਦੋਨੇ ਡਿਫਰੈਂਟ ਨਸਲ ਆ, ਇੱਕ ਤਾਂ ਇੱਕ ਟਰਕੀ ਹੈ।
ਹਾਂਜੀ ਹਾਂਜੀ, ਇਹ ਵੈਸੇ ਹੁੰਦੀਆਂ ਡੱਕ ਹੀ ਕਹਿ ਦਿੰਦੇ ਆ।
ਅੱਛਾ
ਇਹ ਐਗ ਲਈ ਯੂਜ਼ ਕਰਦੇ ਆ ਸਾਊਥ ਇੰਡੀਆ 'ਚ।
ਅੱਛਾ
ਜਿਹੜੀਆਂ ਦੂਸਰੀ ਆ ਉਹ ਜਿਵੇਂ ਆਪਾਂ ਲਾ ਲਈਏ ਮੀਟ ਪਰਪਸ ਲਈ।
ਅੱਛਾ ਅੱਛਾ
ਇਹ ਐਗ ਬਹੁਤ ਦਿੰਦੇ ਆ, ਇੱਕ ਇਹ ਸੇਵਾ ਤੇ ਬੈਠੀ ਇਹਦੇ ਨਾਲ।
ਅੱਛਾ ਅੱਛਾ, ਤੇ ਉਹ ਇਹ ਵੀ ਲੜਦੀ ਪੈਂਦੀ ਹੈ।
ਉਹ ਪਹਿਲਾਂ ਨੀਚੇ ਕਿਹਨੂੰ ਲਾਇਆ?
ਵੱਟ ਯੂਜ਼ ਹੋ ਜੂ। ਹਾਂਜੀ, ਇਹ ਊਂ ਗਲਤੀ ਨਾਲ ਲੱਗ ਗਿਆ, ਊਂ ਵੈਸੇ ਹੁਣ ਉੱਤੇ ਹੀ ਲਾਉਣੇ ਆ ਸਾਰੇ ਆ 200।
ਉਹ ਸ਼ੱਕਰਕੰਦੀ।
ਹਾਂਜੀ ਹਾਂਜੀ ਹਾਂਜੀ, ਸ਼ੱਕਰਕੰਦੀ ਆ, ਜਿਵੇਂ ਹੁਣ ਨਿੰਬੂ ਲੱਗੇ ਹੋਏ ਨੇ, ਇਹ ਨਿੰਬੂ ਚਾਰੇ ਪਾਸੇ ਲਾਉਣੇ ਆ ਜੀ।
ਸ਼ੱਕਰਕੰਦੀ, ਨਿੰਬੂ, ਕਿੰਨੂ। ਹੂੰ
200 ਬੂਟਾ ਲੱਗ ਜੂ ਨਿੰਬੂ ਦਾ ਤਕਰੀਬਨ।
ਹੂੰ ਹੂੰ
ਇਹ ਨਾਲੇ ਤਾਂ ਆਪਣੀਆਂ ਜਗ੍ਹਾ ਯੂਜ਼ ਹੁੰਦੀ ਆ, ਤੇ ਜਿਹੜੀ ਆ ਵੱਟ ਇੰਨੀ ਵੇਸਟੇਜ ਪਈ ਆ, ਨੀਚੇ ਜੇ ਕੋਈ ਜਗ੍ਹਾ ਰਹਿ ਗਈ ਉਹ 'ਚ ਜਿਵੇਂ ਆਪਾਂ ਸਰੋਂ ਲਾ ਸਕਦੇ ਆ, ਉਹ ਦੇਖੋ ਕੋਈ ਸਬਜ਼ੀ ਜਿਵੇਂ ਹੁਣ ਕੱਦੂਆਂ ਦੀਆਂ ਬੱਲਾਂ ਉੱਪਰ ਚੜਾ ਸਕਦੇ ਹੋ।
ਹੂੰ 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 ਹੂੰ
ਇਹ ਜਗ੍ਹਾ ਵੀ ਆਪਾਂ ਵੀ ਜਿਵੇਂ ਹੁਣ ਮੈਂ ਐਜ਼ ਐਕਸਪੈਰੀਮੈਂਟ ਹੁਣ ਤਾਂ ਅਸੀਂ ਆਹ ਚੁਕੰਦਰ ਲਾਏ ਸੀ, ਬਹੁਤ ਅੱਛੇ ਹੋਏ ਆ ਜੀ।
ਹੂੰ ਹੂੰ ਹੂੰ
ਆ ਵੱਟ ਤੇ ਆ ਦੇਖੋ,
ਹੂੰ
ਆਹ ਦੇਖੋ ਕਾਫੀ ਅੱਛੇ ਹੋਏ ਆ। ਮੂਲੀਆਂ ਬਹੁਤ ਵਧੀਆ ਹੋਈਆਂ ਸੀ ਇੱਧਰਲੀ ਸਾਈਡ।
ਹੂੰ ਹੂੰ।
ਗਾਜਰ ਪਾਣੀ ਘੱਟ ਭਾਲਦੀ ਆ, ਉਹ ਮੈਂ ਇੱਧਰਲੀ ਸਾਈਡ ਲਾਈ ਸੀ।
ਅੱਛਾ, ਬਾਹਰਲੀ ਸਾਈਡ ਲਾਤੀ।
ਹਾਂਜੀ ਹਾਂਜੀ, ਉਹ ਹੁਣ ਪੱਟੀਆਂ ਗਈਆਂ ਉਹ।
ਆਪਾਂ ਇੱਥੋਂ ਆ ਸਾਰਾ ਵਿਊ ਮਾਰਦੇ ਹਾਂ, ਦੇਖੋ।
ਹਾਂਜੀ ਹਾਂਜੀ, ਮੂਲੀ ਦਾ ਬਹੁਤ ਵਧੀਆ ਇੱਥੇ ਸਾਈਜ਼ ਹੋਇਆ ਸੀ ਜੀ।
ਉਹ ਸਾਹਮਣੇ ਆ ਜੀ ਜਿਹੜੀ ਯੂਨੀਵਰਸਿਟੀ ਆ, ਜਿਹੜੀ ਪੰਜਾਬੀ ਯੂਨੀਵਰਸਿਟੀ ਦਾ ਰੀਜਨਲ ਕੈਂਪਸ ਆ, ਤੇ ਉਹ ਸਾਹਮਣੇ ਜਿੱਥੇ ਅਸੀਂ ਬੈਠੇ ਸੀ ਡੇਰਾ, ਵਿਚਾਲੇ ਜਿਹੜਾ ਲਾਇਆ ਹੋਇਆ ਡੇਰਾ ਪਾਣੀ ਦੇ ਚਾਰ ਚੁਫੇਰੇ।
ਹਾਂਜੀ,
ਤੇ ਗਰਮੀਆਂ 'ਚ ਹੁਣ ਤੁਸੀਂ ਆਪ ਹੀ ਦੇਖੋ ਕਿੰਨਾ ਮਜ਼ਾ ਆਉਂਦਾ ਉਹ ਇੱਥੇ ਬੈਠ ਕੇ, ਤੇ ਬਹੁਤ ਹੀ ਵਧੀਆ ਜਿਹੜਾ ਸਾਰਾ।
ਇਹ ਵੀ ਯੂਨੀਵਰਸਿਟੀ ਹੈ ਜੀ।
ਹਾਂਜੀ ਹਾਂਜੀ, ਤੇ ਬਹੁਤ ਖੂਬਸੂਰਤ ਆ ਨਜ਼ਾਰਾ ਸਾਰਾ ਦੇਖਣ ਵਾਲਾ। ਤੇ ਮੈਂ ਇੱਥੇ ਤੁਹਾਨੂੰ ਦਿਖਾ ਦਿਆਂ ਜੀ, ਅੱਜ ਸਾਡੇ ਜੁਗਨੂ ਨੇ ਕੈਮਰੇ ਤੇ ਸੇਵਾ ਨਿਭਾਈ ਆ ਜੀ। ਤੇ Pendu Australia ਜਿਹੜਾ ਅੱਜ ਦਾ ਜਿਹੜਾ ਆਪਾਂ ਤਲਵੰਡੀ ਸਾਬੋ ਦੀ ਇਸ ਧਰਤੀ ਦੇ ਉੱਤੇ, ਅੱਜ ਤਰੀਕ ਹੈਗੀ ਜੀ 19 ਜਨਵਰੀ 19 19/1/19।
19 19।
ਸੋ 19/1/19 ਨੂੰ ਹਰਪਾਲ ਸਿੰਘ ਸਿੱਧੂ ਹੋਰਾਂ ਦੇ ਫਾਰਮ ਦੇ ਉੱਤੇ ਆਪਾਂ ਆਏ ਆ। ਉਦਮੀ ਨੌਜਵਾਨ ਆ, ਸ਼ੁਰੂਆਤ ਕੀਤੀ ਆ, ਤੇ ਅਸੀਂ ਇਹਨਾਂ ਨੂੰ ਬੈਸਟ ਵਿਸ਼ੇਸ ਦਿੰਨੇ ਆ Pendu Australia ਦੀ ਟੀਮ ਬੰਨਿਓ, ਤੇ ਕੋਸ਼ਿਸ਼ ਕਰਾਂਗੇ ਜੀ ਅੱਜ ਅਸੀਂ ਜੇ ਹੁਣ ਪੰਜਾਬ ਦੇ ਟੂਰ ਤੇ ਆ, ਜੇ ਥੋੜੇ ਬਹੁਤ ਹੋਰ ਵੀ ਇਹੋ ਜਿਹੇ ਐਪੀਸੋਡ ਕੱਢ ਸਕੀਏ। ਸੋ ਜਾਂਦੇ ਜਾਂਦੇ ਸੁਨੇਹਾ ਜੀ ਹਰਪਾਲ ਸਿੰਘ ਨੌਜਵਾਨ ਨੂੰ।
ਹਾਂ, ਸੁਨੇਹਾ ਮੇਰਾ ਇਹੀ ਹੈ ਜੀ, ਕੰਮ ਕਰੋ, ਲਗਨ ਨਾਲ ਕਰੋ, ਮਿਹਨਤ ਕਰੋਗੇ ਤਾਂ ਤੁਹਾਨੂੰ ਕਾਮਯਾਬੀ ਵੀ ਜ਼ਰੂਰ ਮਿਲੂਗੀ। ਤੇ ਇੱਕ ਮੈਂ ਸਰਕਾਰ ਕਨੀਓ, ਅਸੀਂ ਬਹੁਤ ਪਿੱਛੇ ਆ ਇੰਡੀਆ ਪੰਜਾਬ ਦੇ ਲੋਕ, ਸਰਕਾਰ ਉਨੀ ਹੈਲਪ ਨਹੀਂ ਕਰਦੀ ਸਾਡੀ ਜਿੰਨੀ ਕਰਨੀ ਚਾਹੀਦੀ ਹੈ।
ਹੂੰ ਹੂੰ
ਮਿਹਨਤ ਲਈ ਅਸੀਂ ਤਿਆਰ ਹਾਂ, ਪਰ ਸਰਕਾਰ ਵੀ ਸਾਡੀ ਹੈਲਪ ਕਰੇ।
ਜੀ ਜੀ, ਬਿਲਕੁਲ ਜੀ, ਤੁਹਾਡਾ ਸੁਨੇਹਾ ਜ਼ਰੂਰ ਜ਼ਰੂਰ ਟਿਕਾਣੇ ਤੇ ਪਹੁੰਚੇਗਾ।
ਹਾਂਜੀ ਹਾਂਜੀ ਹਾਂਜੀ।
ਸੋ ਮਿਲਦੇ ਹਾਂ ਜੀ ਅਗਲੇ ਪ੍ਰੋਗਰਾਮ 'ਚ।